ਹਾਲੇਲੂਇਆ। ਸਾਰੇ ਹੀ ਪ੍ਰਭੂ ਦੀ ਪਰਜਾ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਇੱਕ ਵਾਰ ਫੇਰ ਅੱਜ ਮੈਂ ਤੁਹਾਡੇ ਸਨਮੁਖ ਪ੍ਰਭੂ ਦਾ ਵਚਨ ਲੈ ਕੇ ਆਇਆ ਹਾਂ। ਪ੍ਰਭੂ ਦਾ ਵਚਨ ਬਹੁਤ ਅਨੋਖਾ, ਸ਼ਕਤੀਸ਼ਾਲੀ ਅਤੇ ਦੁਨੀਆ ਨੂੰ ਚਲਾਉਣ ਵਾਲਾ ਹੈ। ਹਾਲੇਲੂਇਆ। ਪ੍ਰਭੂ ਕਿਸੇ ਨਾ ਕਿਸੇ ਤਰ੍ਹਾਂ ਤੁਹਾਡੇ ਤੇ ਮੇਰੇ ਨਾਲ ਆਪਣੀ ਪਵਿੱਤਰ ਬਾਣੀ ਵਿੱਚੋਂ, ਆਪਣੇ ਪਵਿੱਤਰ ਸ਼ਾਸਤਰ ਵਿੱਚੋਂ, ਆਪਣੇ ਪਵਿੱਤਰ ਵਚਨਾਂ ਵਿੱਚੋਂ ਤੁਹਾਡੇ ਤੇ ਮੇਰੇ ਨਾਲ ਗੱਲਬਾਤ ਕਰਦਾ ਹੈ। ਹਾਲੇਲੂਇਆ। ਜਦੋਂ ਆਪਾਂ ਬਾਈਬਲ ਪੜ੍ਹਦੇ ਹਾਂ, ਬਾਈਬਲ ਵੱਖ-ਵੱਖ ਤਰੀਕਿਆਂ ਨਾਲ ਤੁਹਾਡੇ ਤੇ ਮੇਰੇ ਨਾਲ ਗੱਲ ਕਰਦੀ ਹੈ। ਅੱਜ ਦਾ ਜਿਹੜਾ ਮੇਰਾ ਟੌਪਿਕ ਹੈ ਕਿ ਤੁਸੀਂ ਆਪਣੇ ਆਪ ਨੂੰ ਨੀਵਾਂ ਕਿਵੇਂ ਕਰਨਾ ਹੈ। ਹਾਲੇਲੂਇਆ। ਜਿਵੇਂ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਮੈਂ ਤੁਹਾਡੇ ਵਾਸਤੇ ਪੜ੍ਹਾਂਗਾ ਯਕੂਬ ਦੀ ਪੱਤਰੀ, ਉਹਦਾ ਚਾਰ ਅਧਿਆਏ, ਉਹਦਾ ਦਸ, ਉਹ 'ਚ ਲਿਖਿਆ, ਪਰਮੇਸ਼ਵਰ ਦੇ ਸਨਮੁਖ ਆਪਣੇ ਆਪ ਨੂੰ ਨਿਮਾਣੇ ਬਣਾਓ ਅਤੇ ਪਰਮੇਸ਼ਵਰ ਤੁਹਾਨੂੰ ਮਹਾਨ ਬਣਾਵੇਗਾ। ਹਾਲੇਲੂਇਆ। ਇੱਕ ਵਾਰ ਫੇਰ ਪੜ੍ਹਦਾ ਹਾਂ, ਪਰਮੇਸ਼ਵਰ ਦੇ ਸਨਮੁਖ ਆਪਣੇ ਆਪ ਨੂੰ ਨਿਮਾਣੇ ਬਣਾਓ ਅਤੇ ਪਰਮੇਸ਼ਵਰ ਤੁਹਾਨੂੰ ਮਹਾਨ ਬਣਾਵੇਗਾ। ਹਾਲੇਲੂਇਆ। ਇੱਥੇ ਪਰਮੇਸ਼ਵਰ ਦਾ ਵਚਨ ਕਹਿੰਦਾ ਕਿ ਤੁਸੀਂ ਆਪਣੇ ਆਪ ਨੂੰ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਨਿਮਾਣੇ ਬਣਾਉਣਾ ਹੈ। ਹਾਲੇਲੂਇਆ। ਤਾਂ ਕਿ ਤੁਹਾਨੂੰ ਪਰਮੇਸ਼ਰ ਸਮੇਂ ਤੇ ਮਾਨ ਮਹਾਨ ਬਣਾਵੇ। ਜਿਸ ਤਰ੍ਹਾਂ ਆਪਾਂ ਉਦਾਹਰਨ ਲੈ ਸਕਦੇ ਹਾਂ ਪ੍ਰਭੂ ਯਿਸੂ ਮਸੀਹ ਦੀ ਜ਼ਿੰਦਗੀ ਤੋਂ। ਹਾਲੇਲੂਇਆ। ਉਹਦੇ ਸਲੀਬ ਦੇ ਚੜ੍ਹਨ ਤੋਂ ਪਹਿਲਾਂ ਜਦੋਂ ਉਹਨੂੰ ਪਤਾ ਸੀ ਕਿ ਮੈਂ ਸਲੀਬ ਤੇ ਚੜ੍ਹਾਏ ਜਾਣਾ ਹੈ, ਉਹਦੇ ਚੇਲੇ ਉਹਦੇ ਕੋਲ ਸੀ। ਚੇਲਿਆਂ ਨੂੰ ਵੀ ਪਤਾ ਸੀ ਕਿ ਪ੍ਰਭੂ ਨੇ ਸਾਡੇ ਨਾਲ ਵਚਨ ਕੀਤਾ ਕਿ ਇਹ ਪ੍ਰਭੂ ਨੇ ਹੁਣ ਸਾਡੇ ਤੋਂ ਚਲੇ ਜਾਣਾ ਹੈ। ਲੇਕਿਨ ਜਦੋਂ ਸ਼ਾਇਦ ਚੇਲਿਆਂ ਦੇ ਗੱਲ ਦਿਮਾਗ ਦੇ ਵਿੱਚ ਕੋਈ ਗੱਲ ਚੱਲਦੀ ਪਈ ਹੋਵੇ, ਉਹਨਾਂ ਦੇ ਦਿਮਾਗ ਦੇ ਵਿੱਚ ਗੱਲ ਚੱਲਦੀ ਪਈ ਹੋਵੇ ਕਿ ਸ਼ਾਇਦ ਸਾਨੂੰ ਕੋਈ ਅਹੁਦਾ ਦੇ ਕੇ ਜਾਵੇ, ਸ਼ਾਇਦ ਸਾਨੂੰ ਕੋਈ ਡੈਜੀਗਨੇਸ਼ਨ ਦੇ ਕੇ ਜਾਵੇ, ਲੇਕਿਨ ਪ੍ਰਭੂ ਯਿਸੂ ਮਸੀਹ ਨੇ ਉੱਥੇ ਆਪਣੇ ਆਪ ਨੂੰ ਅਤ ਨੀਵਾਂ ਕੀਤਾ। ਹਾਲੇਲੂਇਆ। ਉਹਨੇ ਆਪਣੇ ਚੇਲਿਆਂ ਦੇ ਪਾਣੀ ਦੇ ਨਾਲ ਪੈਰ ਧੋਤੇ ਔਰ ਕੱਪੜੇ ਨਾਲ ਜਿਹੜਾ ਉਹਦੇ ਆਲੇ ਦੁਆਲੇ ਉਹਦੇ ਲੱਕ ਤੇ ਬੰਨ੍ਹਿਆ ਹੁੰਦਾ ਸੀ, ਉਹਦੇ ਨਾਲ ਉਹਨਾਂ ਦੇ ਪੈਰ ਸਾਫ਼ ਕੀਤੇ ਅਤੇ ਜੈਤੂਨ ਦਾ ਤੇਲ ਲਾਇਆ। ਹਾਲੇਲੂਇਆ। ਮੈਂ ਹੈਰਾਨ ਹੁੰਨਾ ਹਾਂ, ਜਦੋਂ ਸਾਡੇ ਕੋਲ ਕੁਝ ਹੁੰਦਾ ਹੈ ਤੇ ਆਪਾਂ ਕੀ ਕਰਦੇ ਹਾਂ, ਆਪਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਰਦੇ ਹਾਂ, ਆਪਾਂ ਹੰਕਾਰ ਵਿੱਚ ਆ ਜਾਂਦੇ ਹਾਂ। ਲੇਕਿਨ ਤੁਹਾਨੂੰ ਤੇ ਮੈਨੂੰ ਪ੍ਰਭੂ ਯਿਸੂ ਮਸੀਹ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਹੈ, ਆਤਮਹਾਨ ਪਰਮੇਸ਼ਵਰ ਦੇ ਜੀਵਨ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਦੁਨੀਆ ਦਾ ਵਾਲੀ, ਦੁਨੀਆ ਨੂੰ ਚਲਾਉਣ ਵਾਲਾ, ਦੁਨੀਆ ਨੂੰ ਬਣਾਉਣ ਵਾਲਾ, ਸਰਵ ਸ਼ਕਤੀਮਾਨ, ਸਰਵ ਵਿਆਪੀ, ਦਿਲ ਦੀਆਂ ਗੱਲਾਂ ਜਾਣਨ ਵਾਲਾ ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਦੇ ਪੈਰ ਧੋ ਰਿਹਾ ਹੈ।
ਹਾਲੇਲੂਇਆ। ਇਸ ਲਈ ਪ੍ਰਭੂ ਦੇ ਲੋਗੋ, ਪ੍ਰਭੂ ਦੇ ਵਿੱਚ ਭੈਣਾਂ ਅਤੇ ਭਰਾਓ, ਨਵਾਂ ਸਾਲ ਆ ਰਿਹਾ ਹੈ ਕੱਲ੍ਹ ਤੋਂ। ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਐਂਟਰ ਕਰ ਰਹੇ ਹਾਂ। ਪ੍ਰਭੂ ਦਾ ਵਚਨ ਤੁਹਾਨੂੰ ਤੇ ਮੈਨੂੰ ਇਹੋ ਗੱਲ ਸਿਖਾਉਂਦਾ ਹੈ ਕਿ ਤੁਸੀਂ ਪ੍ਰਭੂ ਦੇ ਚਰਨਾਂ ਦੇ ਵਿੱਚ ਨੀਵੇਂ ਬਣਨਾ ਹੈ। ਹਾਲੇਲੂਇਆ। ਕਹਿੰਦਾ ਪ੍ਰਭੂ ਦੇ ਸਾਹਮਣੇ ਨੀਵੇਂ ਬਣੋ ਅਤੇ ਉਹ ਤੁਹਾਨੂੰ ਕੀ ਬਣਾਵੇਗਾ? ਮਹਾਨ ਬਣਾਵੇਗਾ। ਜੇ ਤੁਸੀਂ ਮਹਾਨ ਬਣਨਾ ਚਾਹੁੰਦੇ ਹੋ ਤੇ ਤੁਹਾਡੀ ਤੇ ਮੇਰੀ ਇੱਕੋ ਹੀ ਕਾਮਨਾ ਹੋਣੀ ਚਾਹੀਦੀ ਹੈ ਕਿ ਪ੍ਰਭੂ ਦੇ ਚਰਨਾਂ ਦੇ ਵਿੱਚ ਨੀਵੇਂ ਬਣ ਕੇ ਰਹਿਣਾ। ਹਾਲੇਲੂਇਆ। ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਦੇ ਪੈਰ ਧੋਤੇ, ਉਹਨੇ ਆਪਣੇ ਚੇਲਿਆਂ ਦੇ ਪੈਰ ਧੋ ਕੇ ਸਾਫ਼ ਕੀਤੇ, ਤੇਲ ਮਲਿਆ, ਉਹਨੇ ਆਪਣੇ ਆਪ ਨੂੰ ਇੰਨਾ ਕੁ ਨੀਵਾਂ ਕਰਤਾ ਕਿ ਉਹ ਤੁਹਾਡੀ ਤੇ ਮੇਰੀ ਸੋਚ ਤੋਂ ਪਰੇ ਹੈ। ਹਾਲੇਲੂਇਆ। ਇਸੇ ਤਰ੍ਹਾਂ ਤੁਸੀਂ ਤੇ ਮੈਂ, ਆਪਾਂ ਪ੍ਰਭੂ ਯਿਸੂ ਮਸੀਹ ਦੇ ਬੇਟੇ ਬੇਟੀਆਂ ਹਾਂ, ਆਪਾਂ ਯਿਸੂ ਮਸੀਹ ਦੇ ਚੇਲੇ ਹਾਂ। ਇਸ ਲਈ ਤੁਹਾਡੀ ਤੇ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਪ੍ਰਭੂ ਦੇ ਹੁਕਮਾਂ ਨੂੰ ਮੰਨਣਾ ਅਤੇ ਨੀਵੇਂ ਬਣ ਕੇ ਰਹਿਣਾ। ਹਾਲੇਲੂਇਆ। ਕਿਉਂਕਿ ਪ੍ਰਭੂ ਤੁਹਾਡੇ ਰੰਗ, ਤੁਹਾਡੀ ਜਾਇਦਾਦ, ਤੁਹਾਡਾ ਪੈਸਾ, ਤੁਹਾਡੀਆਂ ਗੱਡੀਆਂ, ਤੁਹਾਡੇ ਬੰਗਲੇ, ਇਹਨਾਂ ਚੀਜ਼ਾਂ ਨੂੰ ਦੇਖਦਾ। ਪਰਮੇਸ਼ਰ ਇੱਕੋ ਹੀ ਚੀਜ਼ ਦੇਖਦਾ ਹੈ ਕਿ ਤੁਸੀਂ ਪਰਮੇਸ਼ਵਰ ਦੇ ਸਾਹਮਣੇ ਕਿੰਨੇ ਕੁ ਨੀਵੇਂ ਹੋ, ਕਿੰਨਾ ਕੁ ਤੁਹਾਡਾ ਤੇ ਮੇਰਾ ਗੂੜ੍ਹਾ ਰਿਸ਼ਤਾ ਹੈ ਪਰਮੇਸ਼ਵਰ ਦੇ ਨਾਲ। ਹਾਲੇਲੂਇਆ। ਕਿੰਨੇ ਕੁ ਆਪਾਂ ਆਤਮਿਕ ਹਾਂ, ਕਿੰਨੇ ਕੁ ਆਤਮਿਕ ਰੀਤੀ ਦੇ ਨਾਲ ਚੱਲਦੇ ਹਾਂ। ਹਾਲੇਲੂਇਆ। ਪ੍ਰਭੂ ਦਾ ਕਹਿ ਪ੍ਰਭੂ ਦਾ ਵਚਨ ਕਹਿੰਦਾ ਹੈ ਜੇ ਨੀਵੇਂ ਬਣੋਗੇ ਤੇ ਉਹ ਤੁਹਾਨੂੰ ਮਹਾਨ ਬਣਾਵੇਗਾ। ਹਾਲੇਲੂਇਆ। ਦੇਖੋ, ਤੁਹਾਡੇ ਤੇ ਮੇਰੇ ਪਰਮੇਸ਼ਵਰ ਦਾ, ਤੁਹਾਡੇ ਤੇ ਮੇਰੇ ਪ੍ਰਭੂ ਯਿਸੂ ਮਸੀਹ ਦਾ ਤੁਹਾਡੇ ਅਤੇ ਮੇਰੇ ਲਈ ਕਿੱਡਾ ਵੱਡਾ ਤੋਹਫਾ ਹੈ, ਕਿੱਡਾ ਵੱਡਾ ਵਾਅਦਾ ਹੈ, ਅੱਤ ਦਾ ਮਹਾਨ ਬਣਾਵੇਗਾ। ਪ੍ਰਭੂ ਦੇ ਪਿਆਰਿਓ, ਜੇ ਤੁਸੀਂ ਅਤ ਮਹਾਨ ਬਣਨਾ ਹੈ, ਪ੍ਰਭੂ ਤੋਂ ਕੋਈ ਬਖਸ਼ਿਸ਼ ਪਾਉਣੀ ਹੈ, ਤੇ ਤੁਹਾਨੂੰ ਕੀ ਪਰ ਕਰਨਾ ਪਵੇਗਾ? ਤੁਹਾਨੂੰ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਅਤੇ ਨੀਵਾਂ ਹੋ ਕੇ ਉਹਦੇ ਚਰਨਾਂ ਦੇ ਵਿੱਚ ਬਹਿ ਕੇ ਚੱਲਣਾ ਪਵੇਗਾ। ਹਾਲੇਲੂਇਆ। ਆਓ ਇਸ ਦਿੱਤੇ ਹੋਏ ਵਚਨ ਲਈ ਦੁਆ ਕਰਾਂਗੇ। ਪ੍ਰਭੂ ਜੀ, ਤੁਹਾਡਾ ਧੰਨਵਾਦ ਇਸ ਸਮੇਂ ਲਈ। ਪ੍ਰਭੂ ਜੀ, ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਐਂਟਰ ਹੋ ਰਹੇ ਹਾਂ। ਪ੍ਰਭੂ ਜੀ, ਸਾਨੂੰ ਨੀਵਿਆਂ ਕਰੋ ਤਾਂ ਕਿ ਸਾਨੂੰ ਤੁਹਾਡੇ ਕੋਲ ਬਹੁਤ ਵੱਡਾ ਇਨਾਮ ਮਿਲ ਸਕੇ। ਪ੍ਰਭੂ ਜੀ, ਅਸੀਂ ਤੁਹਾਡੀ ਹਜ਼ੂਰੀ ਤੋਂ ਬਹੁਤ ਕੁਝ ਪਾ ਸਕੀਏ, ਆਤਮਿਕ ਗੱਲਾਂ ਸਿੱਖ ਸਕੀਏ। ਪ੍ਰਭੂ ਜੀ, ਪ੍ਰਭੂ ਜੀ ਮੈਂ ਪ੍ਰਾਰਥਨਾ ਕਰਦਾ ਹਾਂ ਜਿੰਨੇ ਵੀ ਭੈਣ ਭਾਈ ਇਹ ਵਚਨ ਸੁਣਨਗੇ ਜਾਂ ਸੁਣ ਰਹੇ ਨੇ ਪ੍ਰਭੂ ਜੀ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਬਰਕਤਾਂ ਦਿਓ ਪ੍ਰਭੂ ਜੀ। ਦੋ ਹਜ਼ਾਰ ਚੌਵੀ ਦੇ ਵਿੱਚ ਪ੍ਰਭੂ ਜੀ ਬਹੁਤ ਵੱਡੀਆਂ ਵੱਡੀਆਂ ਗਵਾਹੀਆਂ ਹੋਣ ਪ੍ਰਭੂ ਜੀ, ਉਹ ਤੁਹਾਡੇ ਵਚਨਾਂ ਉੱਤੇ ਚੱਲਣ ਪ੍ਰਭੂ ਜੀ, ਪਵਿੱਤਰ ਆਤਮਾ ਉਹਨਾਂ ਦੀ ਜ਼ਿੰਦਗੀ ਵਿੱਚ ਕੰਮ ਕਰੇ ਪ੍ਰਭੂ ਜੀ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਪ੍ਰਭੂ ਜੀ ਮੈਂ ਤੁਹਾਡੇ ਪਵਿੱਤਰ ਅਤੇ ਮਿੱਠੇ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ, ਹਾਲੇਲੂਇਆ।